ਇਹ ਕੌਣ ਹੈ ਅਨੰਦਪੁਰ ਸਾਹਿਬ ਵਾਲਿਓ? ਉਹ ਸੁਣਿਆ ਨਹੀਂ? ਉਹ ਇੱਕ ਵਾਰੀ ਹੋਰ ਦੱਸਿਓ। ਉਹ ਜੱਫਾ ਕਿਹਨੇ ਲਾਇਆ? ਉਹ ਕਿੱਥੋਂ ਆਇਆ? ਉਹ ਭਾਰੀ ਬਾਤ, ਤੁਸੀਂ ਤੇ ਸਾਰਾ ਕੁਝ ਹੀ ਸਿੱਖ ਗਏ। gurwinder ghanga ਵਾਲਾ, ਚਰਨ ਸਿੰਘ ਦਾ ਪੋਤਾ, ਕਰਦਾ ਕਮਾਲ। ਆਓ ਭਰਦਾ ਬਗੜਾ ਕੋਲਡ ਵਾਲੇ ਫੌਜੀ ਵਾਂਗੂ। ਬੱਲੇ ਬੱਲੇ, 5000 ਦੀ ਕਬੱਡੀ ਹੈ। Jagga Chitti ਤੇ dulla Bagga, ਬੱਗਾ ਤੇ ਚਿੱਟੀ ਵਾਲਾ ਫਰਕ ਨਹੀਂ, ਜ਼ਿਲ੍ਹਾ ਜਲੰਧਰ। ਖਾਨ ਏ ਆਓ ਗਿੱਟਿਆਂ ਤੋਂ ਵੱਟ, ਪੱਟ ਤੋਂ ਲੱਕ ਤੇ ਚੜਦਾ ਜੀ। ਆਓ ਸਾਹਮਣੇ shilu, ਲਾ ਜੱਫਾ, ਲਾ ਜੱਫਾ, ਕਰਾ ਦੇ ਦੁਨੀਆ ਦੇ ਵਿੱਚ ਧੰਨ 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 ਧੰਨ।
ਲਓ ਵੀ ਦੋਸਤੋ, ਆਹ ਵਾਲਾ ਜਿਹੜਾ best match ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, ਇਹ agampur ਦੇ ਟੂਰਨਾਮੈਂਟ ਦਾ, ਜਿਹੜਾ ਕਿ sri anandpur sahib ਦੇ ਏਰੀਏ ਦਾ ਪਿੰਡ ਹੈ। ਤੁਹਾਨੂੰ ਦੱਸੀਏ ਕਿ 23 ਦਸੰਬਰ 2021 ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ। ਇੱਕ ਪਾਸੇ bholewal ਦੀ ਟੀਮ ਹੈ ਔਰ ਦੂਸਰੇ ਪਾਸੇ sarhala ranuan ਦੀ ਟੀਮ ਹੈ। ਤੁਹਾਨੂੰ ਦੱਸੀਏ ਕਿ ਇਹ ਇੱਕ ਫਾਈਨਲ ਮੈਚ ਹੈ। ਜਿੱਤਣ ਵਾਲੀ ਟੀਮ ਲਈ 1 ਲੱਖ ਰੁਪਏ ਦਾ ਇਨਾਮ ਹੋਣਾ ਔਰ ਜਿਹੜੀ ਟੀਮ ਦੂਸਰੇ ਨੰਬਰ ਤੇ ਰਹੂਗੀ ਉਹਨੂੰ 75,000 ਰੁਪਏ ਦਾ ਇਨਾਮ ਦਿੱਤਾ ਜਾਊਗਾ। ਔਰ ਉਹ ਕਿਹੜੇ ਖਿਡਾਰੀ ਹੋਣਗੇ ਜਿਹੜੇ ਕਿ ਬੈਸਟਾਂ ਵਾਲਾ ਮੋਟਰਸਾਈਕਲ ਜਿੱਤਦੇ ਆ, ਇਹ ਦੇਖਣ ਵਾਲੀ ਗੱਲ ਹੋਊਗੀ। ਇਸ ਮੈਚ ਦਾ ਆਨੰਦ ਮਾਣੋ। ਵਧੀਆ ਲੱਗਣ ਦੀ ਹਾਲਤ ਦੇ ਵਿੱਚ ਲਾਈਕ ਵਾਲਾ ਬਟਨ ਨਹੀਂ ਭੁੱਲਣਾ ਕਲਿੱਕ ਕਰਨਾ। ਸਬਸਕ੍ਰਾਈਬ ਕੀਤੇ ਬਿਨਾਂ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਵਾਲਾ ਬਟਨ ਵੀ ਕਲਿੱਕ ਕਰ ਹੀ ਲਓ। ਸ਼ੁਕਰੀਆ।
ਸਾਂਭਲਾ ਜ਼ਿੰਮੇਵਾਰੀਆਂ।
ਸੰਜੀਵ ਸਾਡਾ ਵੀਰ ਇਸ ਇਲਾਕੇ ਦਾ ਹੈ, ਰਜੇਸ਼ ਸਾਡਾ ਵੀਰ ਹੈ, ਪਰ ਅੱਜ ਯਾਰ ਪੰਮੇ ਦੇ ਪਿੰਡ ਦੇ ਵਿੱਚ ਦੀ ਲੰਘੇ ਅੱਗ ਹੋਣੀਆਂ। ਪੰਮਾ ਸਾਡਾ ਇਸ ਇਲਾਕੇ ਦਾ ਪ੍ਰਸਿੱਧ ਬੁਲਾਰਾ ਹੈ, ਉਹਨੂੰ ਵੀ ਆਪਾਂ ਯਾਦ ਕਰਦੇ ਹਾਂ। ਬਬਲੂ ਰਾਣਾ ਜੀ, ਉਹ ਨੌਜਵਾਨ ਵੀ ਹੁੰਦਾ ਤੇ ਅੱਜ ਇਸ ਟੂਰਨਾਮੈਂਟ ਦੇ ਵਿੱਚ ਜ਼ਰੂਰ ਸ਼ਮੂਲੀਅਤ ਕਰਦਾ। ਆਓ ਇੱਕ ਪਾਸੇ ਗੁਰਵਿੰਦਰ, ਇਹ ਚੰਨਣ ਸਿੰਘ ਦਾ ਪੋਤਾ ਹੈ, ਇਹ ਦੁਨੀਆ ਦਾ ਸਟਾਰ ਬਣ ਜੂ ਆਉਣ ਵਾਲੇ ਸਮੇਂ ਦੇ ਵਿੱਚ ਜੇ ਮਿਹਨਤ ਕਰਦਾ ਰਿਹਾ। ਪਰ ਕਾਸ਼ੀਪੁਰੀਆ ਕਹਿੰਦਾ ਵੀ ਮੈਂ ਹਰਿਆਣੇ ਕਾ ਛੋਰਾ। ਆਓ ਨੰਬਰ ਲੈ ਗਿਆ ਆਪਣੀ ਟੀਮ ਦੇ ਲਈ। ਚੱਲ ਵੀ ਨੌਜਵਾਨ ਹੈ, ਆਹ ਖਿਡਾਰੀ ਕਹਿੰਦੇ ਕੈਨੇਡਾ ਕੱਪ ਦਾ ਵੀ ਬੈਸਟ ਰਿਹਾ ਮੇਰੇ ਵੀਰੋ। ਆਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਦਿਲਬਾਗ ਸਿੰਘ ਬਾਗੀ ਕਬੱਡੀ ਪਾ ਰਿਹਾ। ਜਦੋਂ ਪਹਿਲੇ ਸਾਲ ਲੱਡੂ ਜਹਾਂਗੀਰ ਉਹਨਾਂ ਨੇ ਬੁਲਾਇਆ ਤੇ ਵੱਡੇ ਮਾਣ ਬਖਸ਼ੇ ਇਸ ਖਿਡਾਰੀ ਨੂੰ। ਆਓ ਸਾਹਮਣੇ ਇੱਕ ਪਾਸੇ ਨੌਜਵਾਨ ਸ਼ੁਰਲੀ ਤੇ ਦੂਜੇ ਪਾਸੇ ਬਾਗੀ ਨੇ ਪੰਪ ਮਾਰ ਕੇ ਨੰਬਰ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਚੱਲ ਵੀ ਨੌਜਵਾਨ ਆਨੰਦਗੜ੍ਹ ਵਾਲਿਆ, ਪਾ ਵੀ ਗੱਭਰੂ ਕਬੱਡੀ।
ਔਰ ਕਹਿੰਦੇ ਮੋਹਿਤ ਆਨੰਦਗੜ੍ਹ ਦੀ ਧਰਤੀ ਦਾ ਖੇਡ ਮੈਦਾਨ ਵਿੱਚ ਕਹਿੰਦੇ ਤਿਆਰ ਬਰ ਤਿਆਰ ਹੈ। ਵੱਧ ਕੇ ਕਹਿੰਦੇ ਕਬੱਡੀ ਪਾ ਦਿੱਤੀ ਹੈ ਮੁੰਡੇ ਨੇ। ਸਾਹਮਣੇ ਚਾਰ ਦੇ ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ ਮੇਰੇ ਵੀਰੋ। ਸੇਵਾ ਸਿੰਘ ਰਾਣੇ ਨੂੰ ਮਾਣ ਹੈ ਕਹਿੰਦੇ ਆਪਣੀ ਟੀਮ ਦੇ ਉੱਪਰ। ਜਲਾਲਪੁਰੀਆ ਪਾਲਾ ਵੀ ਕਹਿੰਦੇ ਕੈਨੇਡਾ ਤੋਂ ਆਨੰਦ ਮਾਣਦਾ ਹੋਵੇਗਾ। ਫਾਈਨਲ ਖੇਡਿਆ ਜਾ ਰਿਹਾ ਹੈ। ਲਓ ਕਹਿੰਦੇ ਪੈਂਦੀ ਕਬੱਡੀ ਦੇ ਉੱਪਰ ਕੀ ਫੈਸਲਾ? ਨੰਬਰ ਅਮਨ ਸੁਨਿਆਰਾ ਕਹਿੰਦੇ ਜੋੜਦਾ ਆਇਆ ਆਪਣੀ ਟੀਮ ਦੇ ਲਈ ਕਿ ਫੈਸਲੇ ਅਧੂਰੇ ਜਿੱਤ ਦੇ ਨਾਲ ਰਹਿਣਗੇ ਕਿ ਫਾਈਨਲ ਮੈਚ ਚੱਲਦਾ।
ਜਲਾਲ ਵਾਲਿਆ ਪੜਾਕੇ ਪੂਰੇ ਪੈਣਗੇ।
ਐਨ ਪਟਾਕੇ ਪੈ ਰਹੇ ਮੇਰੇ ਵੀਰੋ। ਉਧਰ ਜਲਾਲ ਵਾਲਾ ਸੁੱਖਾ ਵੀ ਸਾਦਕਪੁਰੀਏ ਪੰਮੇ ਦੇ ਨਾਲ ਪੁੱਜਿਆ ਹੋਇਆ। ਆਓ ਬਿੱਲਾ, ਪਰ ਨਹੀਂ ਸਾਹਮਣੇ ਵੇਖਦਾ ਨਾ, ਇਹ ਜੋਤੀ ਹੈ ਅਕਾਲਗੜ੍ਹ ਵਾਲਾ। ਆਓ ਜੋਤੀ ਸੋਹਣਾ ਤੇ ਸੁਨੱਖਾ ਮੇਰੇ ਵੀਰੋ। ਨੰਬਰ ਸੇਵਾ ਸਿੰਘ ਰਾਣੇ ਦੀ ਖੇਡ ਕਲੱਬ ਸਟਾਰ ਆਟੋ ਕਬੱਡੀ ਦਾ ਵੱਡਾ ਨਾਮ ਹੈ। ਕਹਿੰਦੇ ਸੇਵਾ ਸਿੰਘ ਰਾਣਾ ਇਕੱਲੇ ਹੀ 50 ਘਰ ਚਲਾਉਂਦਾ ਮੇਰੇ ਵੀਰੋ, 50 ਖਿਡਾਰੀ ਮੇਰੇ ਵੀਰੋ ਪਲਦੇ ਨੇ। ਆਓ ਫਰਿਆਦ, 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 ਅੱਲਾ ਹੂ ਦਾ ਵਾਜਾ ਆਵੇ, ਕੁੱਲੀ ਨੀ ਫਕੀਰ ਦੀ ਵਿੱਚੋਂ, ਕੁੱਲੀ ਨੀ ਫਕੀਰ ਦੀ ਵਿੱਚੋਂ।
ਵੇ ਤੁਲੀ ਨਹੀਂ ਫਕੀਰ ਦੀ ਵਿੱਚੋਂ
ਉਹ ਅਨੰਦਪੁਰ ਸਾਹਿਬ ਵਾਲਿਓ, ਆਨੰਦ ਆਇਆ। ਇੱਕ ਵਾਰੀ ਹੋਰ, ਇੱਕ ਵਾਰੀ ਹੋਰ, ਕਿਸਾਨ ਮਜ਼ਦੂਰ ਏਕਤਾ, ਜਿਉਂਦੇ ਰਹੋ, ਜਵਾਨੀਆਂ ਮਾਣੋ। ਆਓ ਬੱਗੇ ਪਿੰਡ ਵਾਲਾ ਦੁੱਲਾ ਹੈ ਤੇ ਦੂਜੇ ਪਾਸੇ ਬਾਹੂ ਅਕਬਰਪੁਰ ਦਾ shilu. ਵਾਹ ਦੁੱਲਾ, ਵਾਹ ਦੁੱਲਾ।
ਆਓ ਦੁੱਲਾ ਤਕੜਾ ਨੰਬਰ ਕਹਿੰਦੇ ਜੋੜਦਾ ਆਪਣੀ ਟੀਮ ਦੀ। ਬੱਗੇ ਪਿੰਡ ਦੇ ਦੋਲੇ ਦੀਆਂ ਕਹਿੰਦੇ ਦੋ ਰੇਡਾਂ ਦੇ ਉੱਪਰ ਕਾਲੂ ਸੈਨਪੁਰ ਨਾਲ ਕਹਿੰਦੇ ਮਦਨ ਟੌਂਸਾ ਤੇ ਪਾਲੂ ਸ਼ਾਹਪੁਰ, ਇਹਨਾਂ ਵੱਲੋਂ 2000 ਕਹਿੰਦੇ ਦਿੱਤਾ ਜਾਵੇਗਾ। ਆਹ ਟੱਕਰ ਵੀ ਕਹਿੰਦੇ ਸਿਰੇ ਦੀ ਹੋਣੀ ਹੈ, ਪਰ ਦੀਪਕ ਹੈ ਕਾਸ਼ੀਪੁਰ ਵਾਲਾ ਜੰਡਪੁਰ ਦੇ ਵਿੱਚੋਂ ਕਹਿੰਦੇ ਫੋੜ ਜਿੱਤਿਆ ਮੁੰਡੇ ਨੇ ਕਿ ਪਿੰਡਾਂ ਵਿੱਚ ਨਾ ਹੋਣ ਫੈਸਲੇ ਲਾਗ ਡਾਟ ਤੇ ਚੀਕਾਂ ਦੇ, ਕਿ ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ ਫੋੜ ਬੁਲਟ ਤੇ ਜੀਪਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ ਫੋੜ ਬੁਲਟ ਤੇ ਜੀਪਾਂ ਦੇ। ਬਾਗੀ ਨੇ ਕਹਿੰਦੇ ਕਬੱਡੀ ਪਾ ਦਿੱਤੀ ਉਹਨਾਂ ਅੱਜ।
ਪਰਮਜੀਤਪੁਰਾ ਪਿੰਡ ਹੈ, ਪਰ ਸਾਹਮਣੇ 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 ਉਹ ਸਾਹਿਬ ਪੀਲੀ ਲੌਂਗ ਦਾ ਮੁਕੱਦਮਾ ਭਾਰੀ ਹੈ। ਥਾਣੇਦਾਰਾ ਫੈਸਲਾ ਸੋਚ ਕੇ ਕਰੀ। ਜਹਾਜ਼ ਕੀ ਕਹਿੰਦਾ ਵੀ ਨੰਬਰ ਸਟਾਪਰ ਦਾ ਪੁਆਇੰਟ sri anandpur sahib kabaddi ਕਲੱਬ ਦਾ ਹੈ। ਸਵਰਗੀ ਰਣਜੋਤ ਸਿੰਘ ਯੋਧਾ ਸੈਦਪੁਰ ਦੀ ਯਾਦ ਵਿੱਚ ਬਣੀ ਹੋਈ ਖੇਡ ਕਲੱਬ ਮੋਰੋ ਮੰਡੀ ਵਾਲੇ ਗੁਰਮੁਖ ਖਟਵਾਲ ਦੀ ਨਾਲ ਕਹਿੰਦੇ ਕਾਲੂ ਸੈਦਪੁਰ ਤੇ ਮਦਨ ਟੌਂਸੇ ਹੋਣਾ ਦੇ ਮੇਰੇ ਵੀਰੋ ਵੱਡੇ ਸਹਿਯੋਗ ਨੇ, ਕਲਮਾਂ ਵਾਲੇ ਭਰਾਵਾਂ ਦੇ ਵੀ ਵੱਡੇ ਸਹਿਯੋਗ ਨੇ। ਆਓ ਸਾਹਮਣੇ ਇੱਕ ਪਾਸੇ ਮੁੰਡਾ ਹਰਿਆਣੇ ਦਾ ਹੈ, ਪਰ ਦੂਜੇ ਪਾਸੇ ਨੰਬਰ ਇਹ ਜੱਫਾ ਕਿਹਨੇ ਲਾਇਆ ਜੀ?
ਪਤਾ ਹੀ ਲੱਗਦਾ, ਰਸ਼ ਬਹੁਤ ਆ ਯਾਰ ਗਰਾਊਂਡ ਦੇ ਵਿੱਚ।
ਹਰਪਾਲ ਰਾਣਾ ਜੀ ਬੀਬੀਆਂ ਵੱਲੋਂ shilu ਦਾ ਹਰ ਇੱਕ ਜੱਫਾ 1000 ਦਾ। ਉਧਰ ਪ੍ਰਧਾਨ ਬਬਲੂ ਰਾਣਾ ਜੀ ਕਹਿੰਦੇ ਵੀ ਹਰ ਇੱਕ ਜੱਫਾ ਜਿਹੜਾ ਮੇਰੇ ਵੱਲੋਂ ਵੀ 1000 ਦਾ ਹੋਣਾ ਹੈ ਤੇ ਦੁੱਲੇ ਦੀ ਹਰ ਇੱਕ ਕਬੱਡੀ ਦਾ ਇੱਕ ਜਿਹੜਾ ਨੰਬਰ ਹੈ ਉਹ 1000। Harman Jalalpur ਇੱਕ ਮਾਝੇ ਦੀ ਧਰਤੀ ਦਾ ਨੌਜਵਾਨ, ਪਰ ਸਾਹਮਣੇ ਕਹਿੰਦੇ ਕੈਂਚੀ ਲਾ ਦਿੱਤੀ ਹੈ, ਗੁੱਟ ਫੜ ਲਿਆ, ਕਮਾਲ ਕਰ ਗਿਆ। ਅਕਾਲ ਗੜੀਏ ਜੋਤੀ ਨੂੰ ਜੱਫਾ ਲਾ ਗਿਆ। ਉਹ ਅਨੰਦਪੁਰ ਸਾਹਿਬ ਵਾਲਿਓ, ਸਵਾਦ ਆਇਆ ਕਿ ਨਹੀਂ? ਇੱਕ ਵਾਰੀ ਹੋਰ, ਇੱਕ ਵਾਰੀ ਹੋਰ ਕਿਸਾਨ ਮਜ਼ਦੂਰ ਏਕਤਾ, ਕਿਆ ਬਾਤ। ਹਾਂ, ਪਲੀਜ਼ ਪ੍ਰਬੰਧਕਾਂ ਵੱਲੋਂ, ਪ੍ਰਧਾਨ ਸਾਹਿਬ ਵੱਲੋਂ ਹੁਕਮ ਹੈ ਵੀ ਪਲੀਜ਼ ਜਿਹੜੇ ਆਪਣੇ ਐਕਸਟਰਾ ਪਲੇਅਰ ਨੇ ਉਹ ਬੈਠ ਜਾਣ, ਬੜੀ ਮਿਹਰਬਾਨੀ ਹੋਵੇਗੀ। ਹਰਪਾਲ ਰਾਣਾ ਜੀ ਕਹਿੰਦੇ ਵੀ ਇੱਕ ਜੱਫੇ ਦਾ 1000 ਦੇਵਾਂਗੇ, ਬਹੁਤ ਬਹੁਤ ਧੰਨਵਾਦ।
ਹਾਂਜੀ ਹਾਂਜੀ, ਗਰਾਊਂਡ ਜਿਹੜਾ ਕਲੀਅਰ ਕਰ ਦਈਏ। ਹਾਂ, ਰੇਡ ਦੇ ਉੱਪਰ ਕਹਿੰਦੇ 2000 ਲੱਗਿਆ। ਹਾਂ, ਸਾਹਮਣੇ ਇਹ ਕਹਿੰਦੇ ਨੌਜਵਾਨ ਸ਼ੁਰਲੀ ਆ ਖੀਰਾ ਵਾਲੀਆ, 2000 ਸ਼ੁਰਲੀ ਦੇ ਲਈ ਕਾਲੂ ਸੈਦਪੁਰ ਨਾਲ ਮਦਨ ਟੌਸਾ ਤੇ ਕਹਿੰਦੇ ਪਾਲੂ ਸ਼ਾਹਪੁਰ 2000 ਰੁਪਿਆ। ਆਹ ਜੱਫੇ ਤੋਂ ਕਹਿੰਦੇ ਖੁਸ਼ ਹੋ ਕੇ ਪੁੱਜਦੇ ਕਰਦੇ ਆ ਵੀਰ ਸਾਡੇ Deepak Kashipur ਦੀ ਧਰਤੀ ਦਾ ਵਾਧਾ ਹੈ ਕਹਿੰਦੇ ਕਬੱਡੀ ਪਾਉਣ ਦੇ ਲਈ। ਲੈ ਵੀ ਘਾਂਗੇ ਵਾਲਾ ਦੁਨੀਆ ਚਾਹੁੰਦੀ ਹੈ, ਪਰ ਸਾਹਮਣੇ ਗਾਲ ਵਾਲਾ ਪਹਿਲਾਂ ਕਹਿੰਦੇ ਕਰਦਾ ਫੈਸਲਾ ਵੀ ਨੰਬਰ ਰੇਡਰ ਦੇ ਕਹਿੰਦੇ ਹਿੱਸੇ ਜੁੜਦਾ ਹੋਇਆ।
agampur ਦਾ ਕਬੱਡੀ ਕੱਪ ਸਫਲ ਹੈ, agampur ਦਾ ਕਬੱਡੀ ਕੱਪ ਬਿੱਟੂ ਵੀਰ ਸਫਲ ਹੈ। ਕਿਹੜੀ ਗੱਲੋਂ? ਗਰਾਊਂਡ 'ਚ ਵਾਧੂ ਬੰਦਾ ਨਹੀਂ ਕੋਈ ਵੀ ਆਇਆ। ਹਾਂਜੀ, ਦੁੱਲੇ ਦੀ ਹਰ ਇੱਕ ਰੇਡ 2000 ਦੀ ਹੋ ਗਈ ਮੇਰੇ ਵੀਰੋ। ਕਾਲੂ ਸੈਦਪੁਰ ਤੇ ਨਾਲ ਬਬਲੂ ਸਾਡਾ ਵੀਰ ਪ੍ਰਧਾਨ ਤੇ ਮਦਨ ਲਾਲ ਜੀ ਟੌਂਸਾ ਸਾਡੇ ਵੀਰ ਨੇ, ਟੌਂਸੇ ਪਿੰਡ ਦੀ ਵੀ ਗੱਲ ਹੁੰਦੀ ਹੈ। ਆਓ ਸਾਹਮਣੇ shilu ਲਾਜਫਾ ਲਾਜਫਾ ਕਰਾ ਦੇ ਦੁਨੀਆ ਦੇ ਵਿੱਚ ਧੰਨ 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 ਧੰਨ।
ਓਏ ਕਰਾਤੀ ਧੰਨ ਧੰਨ ਮੁੰਡੇ ਨੇ 2000 ਹੈ ਕਿਨੇ ਆ ਜੱਫੇ ਦੇ ਉੱਪਰ ਕਾਲੂ ਸੈਦਪੁਰ, ਮਦਨ ਟੌਸਾ ਤੇ ਪਾਲੂ ਸ਼ਾਹਪੁਰ 2000 ਕਹਿੰਦੇ ਜੱਫੇ ਦੇ ਉੱਪਰ। ਸੰਦੀਪ ਸਾਡਾ ਵੀਰ ਸੰਦੀਪ ਕਲੋਤਾ ਵੱਡੇ ਮਾਣ ਉਹਦੇ ਕਰਦੇ ਕਹਿੰਦੇ ਜੱਫੇ ਦੇ ਉੱਪਰ। ਇੱਧਰ ਵੀ ਜਿਵੇਂ ਕਹਿੰਦੇ ਵੀ ਟੱਕਰ ਐਨ ਸਿਰੇ ਦੀ ਹੈ ਕਾਸ਼ੀਪੁਰ ਦੀ ਧਰਤੀ ਦਾ ਦੀਪਕ ਕਹਿੰਦੇ ਤਕੜਾ ਨੰਬਰ ਜੋੜਦਾ ਆਪਣੀ ਟੀਮ ਲਈ। ਮੈਂ ਵੀ ਜਲਾਲਾ ਕਰਦੇ ਗੱਲ ਵੀ ਜੋਤੀ ਆ ਗਿਆ।
ਜੋਤੀ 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 ਮੇਰੇ ਵੀਰੋ, ਜੋਤੀ ਅਕਾਲ ਗੜੀਆ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਅਕਾਲਗੜ੍ਹ ਦੀ ਧਰਤੀ ਹੈ ਔਰ ਮੇਰੇ ਵੀਰੋ ਚਾਰ ਨੇ, ਚਾਰਾਂ ਦੇ ਵਿੱਚੋਂ shilu ਖੜੇ ਪੈਰ, ਪਰ ਜਲਾਲਪੁਰੀਆ ਵੀ ਤਿਆਰ ਹੈ। ਨਾਲ ਕਹਿੰਦੇ ਨੌਜਵਾਨ ਖੀਰਾ ਵਾਲੀਆਂ ਸ਼ੁਰਲੀ ਤਿਆਰ ਬਰ ਤਿਆਰ, ਜੱਗਾ ਮਾਨ ਸਨਮਾਨ ਹੋਣਗੇ। ਆਓ ਸੈਦਪੁਰੀਏ ਕਹਿੰਦੇ ਵੀ 1000 ਸਾਡੇ ਵੱਲੋਂ ਤੇ ਬਬਲੂ ਰਾਣਾ ਪ੍ਰਧਾਨ ਸਾਡਾ ਵੀਰ ਕਹਿੰਦਾ ਵੀ 1000 ਰੁਪਇਆ ਹੈ ਮੇਰੇ ਵੱਲੋਂ ਇਸ ਨੌਜਵਾਨ shilu ਦੇ ਲਈ ਕਰ ਦਿਓ। ਵੱਡੇ ਮਾਨ ਸਨਮਾਨ ਨੇ, ਵੱਡਾ ਫਾਈਨਲ ਹੈ। ਕੌਣ ਜਿੱਤੂ 1,01,000, ਕੌਣ ਜਿੱਤੂ 73,000, ਕੌਣ ਜਿੱਤੂ ਬੈਸਾਂ ਦੇ ਮੋਟਰਸਾਈਕਲ, ਇਹ ਗੱਲ ਸਮੇਂ ਦੀ ਹੋਣੀ ਹੈ। ਆਓ ਸਾਹਮਣੇ sarhala ranuan ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ? ਫਰਿਆਦ ਘਾਂਗੇ ਵਾਲਾ ਕੰਨੀਆਂ ਤੇ ਲੱਗੇ ਹੋਏ ਨੇ, ਸੁਨਿਆਰਾ ਤੇ ਬੂਟਾ ਰਮਾਣੇ ਵਾਲਾ ਵਿਚਕਾਰ ਨੇ। ਕੈਂਚੀ ਫਰਿਆਦ, ਇਹ ਗੁੱਜਰਾਂ ਦੀ ਬੋਲੀ 'ਚ ਬੋਲੀਏ ਤੇ ਕਹਿਣਗੇ ਫਰਿਆਦ ਜੱਫਾ ਲਾਵੜਿਓ, ਫਰਿਆਦ ਜੱਫਾ ਲਾਵੜਿਓ। ਪਲੀਜ਼ ਮੇਰੀ ਬੇਟੀ ਅਮਰੂਦ, ਥੋੜਾ ਥੋੜਾ ਮੱਖਣ, ਉਹ ਪਿੱਛੇ ਜਿਹੜੇ ਬੈਠੇ ਆ ਕੁਰਸੀਆਂ ਤੇ ਬੈਠੇ ਨੂੰ ਸਵਾਦ ਆਉਣ ਦਿਓ, ਉਹਨਾਂ ਨੂੰ ਨਜ਼ਾਰਾ ਆਉਣ ਦਿਓ। ਸਾਰਿਆਂ ਨੂੰ ਅੱਜ ਕਲੀਅਰ ਕਬੱਡੀ ਦਿਖੀ, ਵਧੀਆ ਲੱਗੀ ਕਬੱਡੀ, ਆਇਆਂ ਦਾ ਮੁੱਲ ਮੁੜਿਆ। ਕਿਆ ਬਾਤ! ਜੇ ਆਇਆਂ ਦਾ ਮੁੱਲ ਮੁੜਿਆ ਤਾਂ ਇੱਕ ਵਾਰੀ ਪ੍ਰਬੰਧਕਾਂ ਦੇ ਪਲੇਅਰਾਂ ਦੇ ਨਾਂ ਤੇ ਤਾੜੀਆਂ ਖੁੱਲ ਕੇ ਮਾਰ ਦਿਓ ਮੇਰੇ ਵੀਰ।
ਹਾਂਜੀ ਹਾਂਜੀ ਵੀਰੇ, 2000 ਸਾਂਭ ਲਓ। ਹਾਂਜੀ ਹਾਂਜੀ ਵੀਰੇ, ਕਾਲੂ ਸੈਦਪੁਰ ਮਦਨ ਟੌਸਾ ਦੇ ਕਹਿੰਦੇ ਪਾਲੂ ਸ਼ਾਹਪੁਰ ਵੱਲੋਂ ਬਣੇ ਮਾਰ, ਪਰ ਹਾਂ ਵੇਖਦੇ ਆ ਉਹ ਕੀ ਤੋਂ ਕੀ ਗੱਲ ਬਣ ਗਈ, ਕੋਈ ਗੱਲ ਦੀ ਸਮਝ ਨਾ ਆਈ। ਇਹ ਬੂਟਾ ਇਹ ਕਹਿੰਦੇ ਨੌਜਵਾਨਾਂ ਨਾਨੇ ਵਾਲਾ ਐਨ ਕਮਾਲ ਦਾ ਜੱਫਾ ਲਾਉਂਦਾ ਹੋਇਆ।
ਬੂਟਾ ਨਦਾਣੇ ਦਾ, shilu ਦੇ ਤਿੰਨ ਜੱਫੇ 5000 ਦੇ ਮੇਰੇ ਵੀਰੋ। ਇਹ ਕਿਹੜਾ ਪਿੰਡ ਅਨਾਉਂਸ ਕਰਵਾਇਆ ਸੀ ਵੀਰੇ? ਫਰੀਦਾਬਾਦ ਨਗਰ ਵੱਲੋਂ ਇਹ ਮਾਨ ਸਨਮਾਨ ਕੀਤੇ ਜਾਣਗੇ। ਫਰੀਦਾਬਾਦ ਨਗਰ ਵੱਲੋਂ ਮੇਰੇ ਵੀਰੋ ਇਹ ਮਾਨ ਸਨਮਾਨ ਹੋਣਗੇ। ਆਓ ਸਾਹਮਣੇ ਕਬੱਡੀ ਖੇਡ ਮੈਦਾਨ ਦੇ ਵਿੱਚ ਫੇਰ ਨੌਜਵਾਨ ਲੈ ਵੀ shilu, ਵੱਡੇ ਮਾਨ ਸਨਮਾਨ ਹੋਣਗੇ। ਟਾਪ ਦਾ ਮੈਚ ਹੈ, ਇੱਕ ਪਾਸੇ ਬਾਹੂ ਅਕਬਰਪੁਰ ਪਿੰਡ ਮੇਰੇ ਵੀਰੋ। ਕਹਿੰਦੇ ਜਿੱਥੇ ਟੀਕਰੀ ਬਾਰਡਰ ਸੀ ਨਾ, ਤੇ ਉਥੋਂ ਥੋੜੀ ਦੂਰੀ ਤੇ ਇਸ ਨੌਜਵਾਨ ਦਾ ਬਾਹੂ ਅਕਬਰਪੁਰ ਪਿੰਡ ਬਾਈਪਾਸ ਤੇ ਪੈਂਦਾ ਹੈ ਔਰ ਵੱਡਾ ਬੋਰਡ ਲੱਗਿਆ ਹੋਇਆ ਬੱਬੂ ਖੰਡੇ ਵਾਲਿਆ, ਔਰ haryana ਦੀ ਧਰਤੀ ਦੀ ਵੱਡੀ ਸਪੋਰਟ ਰਹੀ ਹੈ, ਚਾਹੇ ਉਹ ਯੂਪੀ ਰਾਜਸਥਾਨ ਦੀ ਹੈ, ਇਸ ਕਿਸਾਨੀ ਅੰਦੋਲਨ ਨੂੰ ਜਿੱਤਣ ਦੇ ਲਈ ਤਾਮਿਲਨਾਡੂ, ਕੇਰਲਾ ਤੱਕ ਮੇਰੇ ਵੀਰੋ ਵਿਦੇਸ਼ਾਂ ਦੇ ਵਿੱਚ ਬੈਠੇ ਲੋਕਾਂ ਨੇ ਦੁਆਵਾਂ ਕੀਤੀਆਂ ਨੇ। ਉਹ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਖਿਡਾਰੀ ਵਧਿਆ ਹੋਇਆ ਹੈ। ਇੱਕ ਪਾਸੇ ਫੇਰ ਨੌਜਵਾਨ ਕਰਦਾ ਕੋਸ਼ਿਸ਼, ਫਰਿਆਦ ਬਹਿ ਗਿਆ ਸੰਧੂਆਂ ਦੇ ਕਹਿਣ ਵਾਂਗੂ ਮੋਟਰਸਾਈਕਲ ਤੇ। ਉਹ ਫਰਿਆਦ ਦੀ ਖੇਡ ਕਿੱਦਾਂ ਲੱਗੀ? ਇੱਕ ਵਾਰੀ ਹੋਰ, ਇੱਕ ਵਾਰੀ ਉੱਚੀ ਜਿਹੀ ਆਵਾਜ਼ 'ਚ। ਜਿਉਂਦੇ ਰਹੋ, ਜਿਉਂਦੇ ਰਹੋ। ਜਵਾਨੀਆਂ ਮਾਣੋ, ਤੁਹਾਡੇ ਚਿਹਰਿਆਂ ਦੀ ਮੁਸਕਾਨ ਹੈ ਜਿਹੜੀ, ਤੁਹਾਡੇ ਚਿਹਰਿਆਂ ਦਾ ਹਾਸਾ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਆ ਵੀ ਇਸੇ ਤਰ੍ਹਾਂ ਬਣਿਆ ਰਵੇ। ਬੱਗੇ ਪਿੰਡ ਵਾਲਾ ਤੇ shilu, ਉਹ shilu ਨੂੰ, shilu ਦੀ ਖੇਡ ਕਿਹਨੂੰ ਕਿਹਨੂੰ ਵਧੀਆ ਲੱਗੀ ਆ?
shilu ਆ ਬਾਹੂ ਅਕਬਰਪੁਰ ਵਾਲਾ shilu ਆ।
ਉਹ ਨਿਆਰਾ ਆਇਆ, ਉਹ ਆਨੰਦ ਆਇਆ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਫਰਿਆਦ ਏ ਕਹਿੰਦੇ ਦੋ ਜੱਫਿਆਂ ਦੇ ਉੱਪਰ 1000 ਦਿੱਤਾ ਜਾਵੇਗਾ। ਕਾਕੂ ਸੈਦਪੁਰ ਸਾਡਾ ਬਹੁਤ ਪਿਆਰਾ ਵੀਰ ਹੈ, ਕਾਲੂ ਸੈਦਪੁਰ ਮਦਨ ਟੌਸਾ ਦੇ ਕਹਿੰਦੇ ਪਾਲੂ ਸ਼ਾਹਪੁਰਣੀ ਕਹਿੰਦੇ ਐਲਾਨ ਕਰਾਉਂਦੇ ਨੇ। ਲਓ ਸਾਹਮਣੇ ਮੋਹਿਤ ਆਨੰਦਗੜ੍ਹ ਦੀ ਧਰਤੀ ਦਾ ਕਹਿੰਦੇ ਵਧਿਆ ਹੈ ਕਬੱਡੀ ਪਾਉਣ ਦੇ ਲਈ। ਹਾਂ ਜਾਫੀ ਦਾ ਕਹਿੰਦੇ ਸਿੱਕਾ ਚੱਲਦਾ ਜਿਹਦੇ ਟਾਈਮ ਦੇ ਵਿੱਚ, ਉਧਰ ਕਹਿੰਦੇ shilu ਬੱਲੇ ਬੱਲੇ ਕਰਾਉਂਦਾ, ਇਧਰ ਕਹਿੰਦੇ ਫਰਿਆਦ।
ਫਰਿਆਦ, ਫਰਿਆਦ, ਉਹ ਨਿਆਰਾ ਆਇਆ।
ਹੁਣ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਪੁਰਾਣੇ ਆ ਨਾ, ਜਿਹੜੇ ਪੁਰਾਣੇ ਕੌਡੀ ਦੇ ਇਹਦਾ ਲਾਈਵ ਦੇਖਦੇ ਹੋਣਗੇ, ਉਹ ਪਤਾ ਕੀ ਕਹਿੰਦੇ ਹੋਣਗੇ ਆਪਦੀ ਭਾਸ਼ਾ 'ਚ, ਮਤਲਬ ਫਰਿਆਦ ਤੇ shilu ਤਾਂ ਮੁੜਨ ਹੀ ਨਹੀਂ ਦਿੰਦੇ ਕਿਸੇ ਨੂੰ, ਐਂ ਕਹਿਣਗੇ। ਸੋ ਇਹ ਹਾਸੇ ਠਿੱਠੇ ਦੀਆਂ ਗੱਲਾਂ ਨੇ। ਇਹ ਕਬੱਡੀ ਹੈ, ਕਬੱਡੀ ਸਰੂਰ ਦਿੰਦੀ ਹੈ ਮੇਰੇ ਵੀਰੋ, ਕਬੱਡੀ ਆਨੰਦ ਦਿੰਦੀ ਹੈ ਲੋਕਾਂ ਨੂੰ। ਆਹ ਵੇਖੋ ਕਿੰਨੇ ਲੋਕ ਇਕੱਠੇ ਹੋਏ ਬੈਠੇ ਨੇ। ਆਓ shilu ਏ, ਉਧਰ ਜੱਫਾ, ਇੱਧਰ ਜੱਫਾ, ਉਧਰ ਜੱਫਾ, ਇੱਧਰ ਜੱਫਾ, ਆਹ ਮੈਚ ਜੱਫਿਆਂ ਦਾ ਹੋ ਗਿਆ।
ਇੱਧਰ ਜੱਫਾ, ਉਧਰ ਜੱਫਾ, ਇੱਧਰ ਜੱਫਾ।
ਆਹ ਮੈਚ, ਆਓ shilu ਵਾਲੇ ਕੀ ਖਿਆਲ ਆ?
shilu ਕਰਾ ਗਿਆ ਇਲੂ ਇਲੂ, shilu ਕਰਾ ਗਿਆ ਇਲੂ ਇਲੂ।
ਇੱਕ ਮਦੀਨੇ ਵਾਲਾ shilu ਹੈ, ਉਹ ਸੀਨੀਅਰ ਹੈ, ਸਾਡੇ ਉਸਤਾਦ ਲੋਕ ਨੇ ਮੇਰੇ ਵੀਰੋ। ਚਾਹੇ ਸੰਦੀਪ ਪਾਟਲ ਦੀ ਗੱਲ ਹੈ, ਪਿੱਛੂ ਕਾਲੇ ਹੋਣੀ ਪ੍ਰਸਿੱਧ ਨਾਂ ਨੇ ਖੇਡ ਕਬੱਡੀ ਦੇ। ਆਓ ਸਾਹਮਣੇ ਸੁਨਿਆਰਾ ਤੇ ਦੀਪਕ, ਕਦੇ ਖਰੈਟੀ ਖੇਡਦਾ ਹੈ, ਕਦੇ ਬਿਰੇ ਖੱਤਰੀ ਖੇਡਦਾ ਹੈ, ਕਦੇ ਦੀਪਕ ਖੇਡਦਾ, ਕਦੇ shilu ਖੇਡਦਾ ਹੈ। ਇਹ ਮੇਰੇ ਵੀਰੋ ਸਟਾਰ ਨੇ। ਕਦੇ ਧਨੌਰੀ ਦਾ ਟੀਟਾ ਖੇਡਦਾ ਹੈ। ਆਓ ਵੱਡੇ ਮਾਣ ਨੇ ਇਹਨਾਂ ਖਿਡਾਰੀਆਂ ਦੇ, ਹਰਿਆਣੇ ਦੀ ਧਰਤੀ ਤੋਂ ਪੁੱਜਦੇ ਨੇ। ਪੰਜਾਬ ਬਹੁਤ ਸਤਿਕਾਰ ਕਰਦਾ ਇਹਨਾਂ ਖਿਡਾਰੀਆਂ ਦਾ। ਇਸ ਲਈ Joti Akalgarh ਵਾਲਾ ਕਬੱਡੀ ਪਾ ਰਿਹਾ ਹੈ। ਜਾਫੀ 4 ਇੱਕ ਪਾਸੇ shurli ਲਾਊ ਜੱਫਾ। ਵਾਹ ਜੀ ਵਾਹ, ਆਹ ਮੈਚ ਜੱਫੇ ਹੀ ਪਾ ਦਈਏ ਯਾਰ। ਹਾਂਜੀ, ਕਿੰਨੇ ਜੱਫੇ ਹੋ ਗਿਆ ਮੈਚ? ਇਧਰੋਂ ਤੇ ਇਧਰੋਂ ਗਿਣ ਕੇ ਟੋਟਲੀ ਦੱਸ ਦਿਓ।
ਹਾਂਜੀ, ਡਾਕਟਰ ਕੈਨੇਡਾ ਤੇ ਕੇਸ਼ਵ ਰਾਣਾ ਬਾਗੀ ਦੀ ਅਗਲੀ ਕਬੱਡੀ ਦੇ ਉੱਪਰ 1000 ਦੇ ਵੱਡੇ ਮਾਣ ਦਿੱਤੇ ਜਾਣਗੇ। ਉਹ ਕਹਿੰਦੇ ਬੰਟੀ ਦੀ ਕਬੱਡੀ ਪੈ ਰਹੀ ਹੈ। ਹੀਰਾ ਪਿੰਡ ਹੈ ਕਿ ਆ ਰੇਡਰ ਦਾ, ਇਹ ਆ ਜੱਸ ਬਾਜਵੇ ਦਾ ਪਿੰਡ, ਉਹ ਸੇਵੇ ਹੀਰਾ ਵਾਲਾ ਪੁੱਤਰ ਬੰਟੀ ਹੀਰਾ ਵਾਲਾ ਕਹਿੰਦੇ ਕਬੱਡੀ ਪਾ ਰਿਹਾ ਓਏ ਸਾਹਮਣੇ ਬੰਟੀ।
ਆਹ ਮੈਚ ਕਹਿੰਦੇ ਜੱਫਿਆਂ ਵਾਲਾ ਮੈਚ ਹੈ ਖੰਨੇ ਵਾਲਿਆ।
ਜਲਾਲ ਵਾਲਿਆ, ਮੈਂ ਕਿਹਾ ਬੰਟੀ ਰੇਡ ਪਾ ਰਿਹਾ, ਪਰ ਬਗਾਨੇ ਪੈਣੇ ਨਹੀਂ ਦਿੰਦੇ ਆ।
ਉਹ ਮੈਂ ਤੈਨੂੰ ਦੱਸਿਆ ਵੀ ਸਾਡੇ ਪਿੰਡਾਂ 'ਚ ਤਾਂ ਇਹੀ ਗੱਲ ਚੱਲਿਆ, ਦੋਨੇ ਪਾਸੇ ਨਹੀਂ ਮੁੜਨ ਦਿੱਤਾ ਯਾਰ। ਸੇਤੀ ਵਰਗੇ ਨੇ ਕਹਿਣਾ ਦੋਨੇ ਪਾਸੇ ਨਹੀਂ ਮੁੜਨ ਦਿੱਤਾ ਯਾਰ, ਕਮਾਲ ਦੀ ਗੱਲ ਹੋ ਗਈ ਯਾਰ, ਇੰਨੇ ਤਕੜੇ ਯਾਰ।
ਸਹੀ ਹੈ।
ਇਹ ਦੇਸੀ ਭਾਸ਼ਾ ਹੈ ਸਾਡੇ ਪਿੰਡਾਂ ਦੀ। ਆਓ ਸਾਹਮਣੇ ਦੁੱਲਾ, ਤੀਜਾ ਜੱਫਾ ਲਾਤਾ ਤੇ 5000 ਮਿਲਣਾ shilu ਨੂੰ। ਆਹ ਮੈਚ ਦੇ ਵਿੱਚ ਹੁਣ ਤੱਕ 16 ਜੱਫੇ ਲੱਗੇ ਆ, 16। ਜੇ 16 ਦਾ ਆਇਆ ਦਿਲੋਂ ਆਨੰਦ, ਤਾਂ ਇੱਕ ਵਾਰੀ ਤਾੜੀ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਇਹ ਨੰਬਰ ਵੀ ਦੇਖ ਜਲਾਲ ਵਾਲਾ ਸਕਰੀਨ ਦੇ ਉੱਪਰ, ਜੱਫੇ ਵੀ 16 ਤੇ ਨੰਬਰ।
ਤੇ ਹੁਣ 17ਵਾਂ ਜੱਫਾ ਕੌਣ ਲਾਊਗਾ ਹਾਫ ਤੋਂ ਬਾਅਦ, ਇਹ ਗੱਲ ਸਮੇਂ ਦੀ ਹੈ।
ਲਓ ਵੀ ਦੋਸਤੋ, ਇਸ ਮੈਚ ਦਾ ਹਾਫ ਸਮਾਂ ਹੋ ਗਿਆ। ਹਾਫ ਸਮੇਂ ਦੇ ਵਿੱਚ bholewal ਟੀਮ ਦੇ ਉਹ 12.5 ਪੁਆਇੰਟ ਨੇ ਔਰ sarhala ranuan ਜਿਹੜਾ 16 ਪੁਆਇੰਟ ਲੈ ਰਿਹਾ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਇਹ ਦੋਨੋਂ ਟੀਮਾਂ ਦੇ ਵਿਚਕਾਰ ਇਹ ਚੱਲ ਰਿਹਾ ਜਿਹੜੀ ਟਫ ਮੈਚ ਹੈ, ਇਹ ਆਉਣ ਵਾਲੇ ਹਾਫ ਦੇ ਵਿੱਚ ਕੀ ਰੰਗ ਲੈ ਕੇ ਆਊਗਾ, ਇਹ ਦੇਖਣ ਵਾਲੀ ਗੱਲ ਹੋਣੀ ਹੈ। ਬਸ ਤੁਸੀਂ ਕੰਮ ਇੰਨਾ ਕਰਨਾ ਕਿ ਜੇਕਰ ਬਾਕੀ ਰਹਿੰਦਾ ਮੈਚ ਵੀ ਤੁਹਾਨੂੰ ਵਧੀਆ ਲੱਗਿਆ, ਕਿਉਂਕਿ ਜੇਕਰ ਤੁਸੀਂ ਹੁਣ ਤੱਕ ਇਹ ਮੈਚ ਦੇਖ ਚੁੱਕੇ ਹੋ, ਇਹ ਪੱਕੀ ਗੱਲ ਹੈ ਕਿ ਮੈਚ ਤੁਹਾਨੂੰ ਜ਼ਰੂਰ ਵਧੀਆ ਲੱਗਿਆ ਹੋਣਾ, ਨਹੀਂ ਤਾਂ ਤੁਸੀਂ ਕੱਟ ਕੇ ਕੋਈ ਹੋਰ ਰੀਲ ਰੂਲ ਦੇਖ ਲੈਂਦੇ। ਸੋ ਤੁਹਾਨੂੰ ਇੱਕ ਹੀ ਰਿਕੁਐਸਟ ਹੈ ਕਿ ਲਾਈਕ ਵਾਲੇ ਬਟਨ ਤੇ ਜ਼ਰੂਰ ਕਲਿੱਕ ਕਰ ਦਿਓ ਔਰ ਹਾਫ ਸਮੇਂ ਤੋਂ ਬਾਅਦ ਵਾਲਾ ਜਿਹੜਾ ਟਾਈਮ ਹੈ, ਉਹ ਦੇਖਾਂਗੇ ਕਿਹੜੀ ਟੀਮ ਵਧੀਆ ਪ੍ਰਦਰਸ਼ਨ ਕਰੂਗੀ। ਇੰਜੋਏ ਕਰੋ।
Thank you, ਜਿਉਂਦੇ ਵੱਸਦੇ ਰਹੋ, ਬਹੁਤ ਧੰਨਵਾਦ। ਇਹ ਦੀਪਕ ਦਾ 2000 ਰੁਪਇਆ ਮੇਰੇ ਤੋਂ ਆ ਕੇ ਫੜ ਕੇ ਲੈ ਜਾਓ, ਬੜੀ ਮਿਹਰਬਾਨੀ।
ਹਾਂ, ਆਪ ਤੋਂ ਬਾਅਦ ਖੇਡ ਜਿਹੜੀ ਕਹਿੰਦੇ ਫੇਰ ਸ਼ੁਰੂ ਆ ਮੇਰੇ ਵੀਰੋ। ਦੁੱਲਾ ਬੱਗੇ ਪੜਵਾ ਕਹਿੰਦੇ ਵੱਧ ਕੇ ਰੇਡ ਪਾਉਂਦਾ ਹੋਇਆ, ਡਬਲ ਟੱਚ ਤੇ ਨੰਬਰ ਕਹਿੰਦੇ ਦੁੱਲੇ ਨੇ ਜੋੜ ਦਿੱਤਾ ਆਪਣੀ ਟੀਮ ਦੇ ਲਈ। ਲੈ ਵੀ ਰੁਪਿੰਦਰ ਆ ਜਾ ਮੇਰਾ ਵੀਰ, ਇਧਰ ਚੋਟੀ ਦਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਅਗਲੀ ਕਬੱਡੀ ਕਾਸ਼ੀਪੁਰ ਦੀ ਧਰਤੀ ਦਾ ਕਹਿੰਦੇ ਦੀਪਕ ਵਾਧਾ ਪਾਉਣ ਦੇ ਲਈ ਘਾਂਗੇ ਵਾਲਾ ਕਹਿੰਦੇ ਕੰਨੀ ਦੇ ਉੱਪਰ ਲੱਗਿਆ ਹੋਇਆ ਐਨ ਜਦੋਂ ਵੀ ਲਾਉਂਦਾ ਕਹਿੰਦੇ ਗੱਲ ਟਿਕਾਣੇ ਆਉਂਦਾ। ਹਾਂ, ਕਹਿੰਦੇ ਗੁਰਵਿੰਦਰਾ ਮੇਰੇ ਵੀਰੋ ਘਾਂਗੇ ਦੀ ਧਰਤੀ ਦਾ ਕਿ ਦਾਣਾ ਮਾਰੇ ਭਲਵਾਨੀ ਰੇਡਰ ਦੂਰੇ ਕਰ ਦਿੰਦਾ ਕਿ ਘਰ ਦੇ ਨੰਬਰ ਪਲ ਦੇ ਵਿੱਚ ਹੀ ਪੂਰੇ ਕਰ ਦਿੰਦਾ, ਘਰ ਦੇ ਨੰਬਰ ਪਲ ਦੇ ਵਿੱਚ ਹੀ ਪੂਰੇ ਕਰ ਦਿੰਦਾ।
5500 ਹੋ ਗਿਆ ਕਿ ਜੱਫੇ ਦਾ। ਹਰਪਾਲ ਰਾਣਾ ਜੀ, ਭੁਪਿੰਦਰ ਸਿੰਘ ਜੀ ਦੀ ਯਾਦ ਦੇ ਵਿੱਚ ਮੇਰੇ ਵੀਰੋ ਵੱਡੇ ਮਾਨ ਸਨਮਾਨ 500 ਦੇ ਹੋਰ ਐਡਜਸਟ ਕਰਵਾਉਂਦੇ ਆ ਸ਼ੀਲੂ ਦੇ ਜੱਫੇ ਤੇ। 5500 ਇੱਕ ਜੱਫੇ ਦਾ, 5000 ਰੁਪਇਆ ਸਾਡੇ ਸੈਦਪੁਰ ਵਾਲੇ ਮੇਰੇ ਵੀਰੋ, ਦਿਆਲਪੁਰ ਸੈਦਪੁਰ ਵਾਲੇ ਵੀਰ ਨੇ, ਉਹਨਾਂ ਵੱਲੋਂ ਮਾਨ ਸਨਮਾਨ ਹੈ। ਅਕਾਲਗੜ੍ਹ ਵਾਲਾ ਜੋਤੀ ਕਬੱਡੀ ਪਾ ਰਿਹਾ ਹੈ, ਜਾਫੀ ਚਾਰ ਨੇ ਬਾਹੂ ਅਕਬਰਪੁਰ ਦਾ ਸ਼ੀਲੂ, ਸ਼ੀਲੂ ਬਾਹੂ ਅਕਬਰਪੁਰ ਦਾ, ਜੰਡਪੁਰ ਦੇ ਕਬੱਡੀ ਕੱਪ ਦਾ ਇਹ ਨੌਜਵਾਨ ਬੈਸਟ ਸਟਾਪਰ ਰਿਹਾ ਹੈ। ਔਰ ਹਰ ਇੱਕ ਖਿਡਾਰੀ ਚੜ੍ਹਦੇ ਤੋਂ ਚੜ੍ਹਦਾ ਹੈ, ਹਰ ਇੱਕ ਖਿਡਾਰੀ ਦਾ ਵੱਖਰਾ ਮੁਕਾਮ ਹੈ, ਹਰ ਇੱਕ ਖਿਡਾਰੀ ਨੇ ਮਿਹਨਤ ਕੀਤੀ ਹੈ। ਜਿਹਨੇ ਜਿੰਨੀ ਮਿਹਨਤ ਕੀਤੀ ਹੈ ਮੇਰੇ ਵੀਰੋ, ਵਾਹਿਗੁਰੂ ਨੇ ਉਹਨੂੰ ਉੱਥੇ ਸੇਵਰ ਰੱਖਿਆ ਹੋਇਆ ਹੈ। ਆਓ, ਵੱਡੀ ਮਿਹਨਤ ਦੀ ਲੋੜ। ਆਓ ਕਬੱਡੀ, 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 ਫਰਿਆਦ, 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 ਫਰਿਆਦ। ਅੱਜ ਇੰਦਰਜੀਤ ਨਹੀਂ ਆਇਆ, ਐਨ ਘਾਟੇ ਪੂਰੇ ਕਰੀ ਜਾਂਦਾ ਫਰਿਆਦ। ਉਹ ਫਰਿਆਦ ਦਾ ਜੱਫਾ ਕਿਵੇਂ ਲੱਗਿਆ? ਚੌਹਾਨ ਸਾਊਂਡ ਅਨੰਦਪੁਰ ਸਾਹਿਬ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਦੀਪਾ, ਤੂੰ ਵੀ ਪੁੱਜਿਆ ਹੋਇਆ ਨੌਜਵਾਨਾਂ ਜੀਆਂ ਨੂੰ ਆਖਦੇ ਆ ਬੱਲ ਵਾਲਾ ਦੀਪਾ, ਬੱਗੇ ਪਿੰਡ ਵਾਲਾ ਦੁੱਲਾ ਜੱਗਾ ਹੱਸਦਾ ਹੈ, ਨਾਲ shurli ਹੈ, ਜਲਾਲਪੁਰੀ ਹੈ, ਸ਼ੀਲੂ ਬਾਹੂ ਅਕਬਰਪੁਰ ਦਾ। ਆਓ ਬੱਗੇ ਪਿੰਡ ਵਾਲੇ ਰੇਸ਼ਮ ਸਿੰਘ ਦਾ ਪੁੱਤਰ, ਗਾਂਦਰਾ ਵਾਲੇ ਪੰਮੇ ਦਾ ਚੰਡਿਆ ਹੋਇਆ ਸ਼ੀਲੂ ਨਾਲ ਮੁਕਾਬਲਾ, ਟੱਕਰ ਸ਼ੇਰਾਂ ਦੀ, ਮੁਕਾਬਲਾ ਸਖਤ। ਹੁਣ ਸਾਈਨ ਲਾਊ ਕਿ ਨਹੀਂ, ਜਾਂ ਫਿਰ ਸ਼ੀਲੂ ਕਰੂ ਫਾਟਕ ਕੋਟਕਪੂਰੇ ਵਾਲਾ ਬੰਦ। ਕਿਆ ਬਾਤ ਹੈ! ਚੱਲ ਵੀ ਨੌਜਵਾਨ ਹੈ ਕਾਸ਼ੀਪੁਰ ਵਾਲਿਆ, ਪਾ ਵੀ ਗੱਭਰੂਆ ਕਬੱਡੀ, ਖੰਨੇ ਵਾਲਿਆ ਚੱਕ ਲਾ ਮਾਈਕ।
ਉਹ ਕਹਿੰਦੇ ਦੀਪਕ ਕਾਸ਼ੀਪੁਰ ਦੀ ਧਰਤੀ ਦਾ ਬਾਅਦ ਆਇਆ ਕਬੱਡੀ ਪਾਉਣ ਦੇ ਲਈ। ਚੋਟੀ ਦਾ ਫਾਈਨਲ ਮੈਚ ਜਿਹੜਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਖੇਡਿਆ ਜਾ ਰਿਹਾ ਹੈ। ਦੀਪਕ ਦੇ ਬੋਲੇ ਧਾਵੇ ਦੇ ਉੱਪਰ, ਫੇਰ ਉਹੀ ਜਾਫੀ ਹੋ ਘਾਂਗੇ ਵਾਲਾ ਕਹਿੰਦੇ ਹੁੰਦਾ ਮੂਹਰੇ ਅੱਜ ਰੇਡਰਾਂ ਦੇ, ਪਰ ਕਾਸ਼ੀਪੁਰੀਆ ਵੀ ਅੱਜ ਰੁਕਣ ਦੇ ਮੋੜ ਚ ਨਹੀਂ ਲੱਗਦਾ। ਮਾਣ ਹੈ ਘੋੜੇ ਵਾਲੀਏ ਬਿੱਟੂ ਨੂੰ, ਭਾਵੇਂ ਕਹਿੰਦੇ ਉਹ ਸ਼ੀਲੂ ਦੀ ਗੱਲ ਹੈ, ਭਾਵੇਂ ਕਹਿੰਦੇ ਰਵੀ ਦੂਰੀ ਦੀ ਗੱਲ ਹੈ, ਭਾਵੇਂ ਕਹਿੰਦੇ ਕਾਸ਼ੀਪੁਰ ਵਾਲੇ ਦੀਪਕ ਦੀ ਗੱਲ ਹੈ। ਕਬੱਡੀ ਪਾਈ ਰੁਪਿੰਦਰ, ਕਰੀ ਗੱਲ ਮੇਰਾ ਵੀਰ। ਹਾਂਜੀ ਰਾਣਾ ਜੀ।
ਗਗਨ ਰਾਣਾ, ਮੋਨੂ ਰਾਣਾ ਤੇ ਕਾਕਾ
ਰੁਪਿੰਦਰ ਸਿੰਘ
ਕੁੱਕੜ ਸੁਹਾ। ਹਾਂਜੀ, ਉਹਨਾਂ ਵੱਲੋਂ ਓਮੀ ਸਿੰਘਪੁਰੀਆ ਸਾਡੇ ਖੇਡ ਪ੍ਰਮੋਟਰ ਦਾ ਅਗਲੇ ਹਿੱਸੇ ਟੂਰਨਾਮੈਂਟ ਤੇ ਕਹਿੰਦੇ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ।
ਠੀਕ ਠੀਕ ਠੀਕ। Jagga Chitti ਦੇ ਹਰ ਇੱਕ ਜੱਫੇ ਦੇ ਉੱਪਰ SHO ਔਰ ਰੁਪਿੰਦਰ ਸਿੰਘ ਜੀ ਉਹਨਾਂ ਵੱਲੋਂ 2-2 ਹਜ਼ਾਰ ਦੇ ਵੱਡੇ ਮਾਣ ਦਿੱਤੇ ਜਾਣਗੇ। ਹਰ ਇੱਕ ਜੱਫੇ ਦੇ ਉੱਪਰ ਕਿਹੜੇ 2-2 ਹਜ਼ਾਰ ਦਿੱਤਾ ਜਾਣਾ। ਉਹ ਕਹਿੰਦੇ ਹਰਵਿੰਦਰ ਕਬੱਡੀ ਭਾਰਿਆ, ਉੱਚਾ ਬੇਟ ਪਿੰਡ ਹੈ ਮੁੰਡੇ ਦਾ, ਪਰ ਜਲਾਲ ਵਾਲਿਆ ਫੇਰ ਉਹੀ ਗੱਲ ਵੀ ਬਗਾਨੇ ਪੈਣ ਨਹੀਂ ਦਿੰਦੇ।
ਫਰਿਆਦ ਜੱਫਾ ਲਾਵੜਿਓ ਲਾਵੜਿਓ, ਵਾਹ ਫਰਿਆਦ, ਕਿਆ ਬਾਤ ਹੈ। ਪ੍ਰਧਾਨ ਖੁਸ਼ ਹੈ, ਪੋਹ ਦੇ ਮਹੀਨੇ 'ਚ ਮੁੜਕਾ ਆਇਆ ਪਿਆ, ਐਨ ਭਾਫਾਂ ਨਿਕਲ ਗਈਆਂ ਜਿਵੇਂ ਉਹ ਕਹਿੰਦੇ ਹੁੰਦੇ ਆ। ਕਿਆ ਬਾਤ ਹੈ, ਮਿਹਨਤ ਕੀਤੀ ਰਾਸ ਆ ਗਈ ਹੈ। ਮਿਹਨਤ ਬੜੀ ਕਰਨੀ ਪੈਂਦੀ ਹੈ ਟੂਰਨਾਮੈਂਟ ਕਰਵਾਉਣ ਦੇ ਲਈ, 2 ਮਹੀਨੇ ਕੰਮ ਛੱਡਣਾ ਪੈਂਦਾ ਹੈ। ਏਰੀਆ ਤੇ ਸਾਰਾ ਖੁਸ਼ ਹੈ ਵੀਰੇ, ਐਨ ਐਨ ਖੁਸ਼, ਐਨ ਖੁਸ਼, ਐਨ ਖੁਸ਼। ਆਹ ਮੁੰਡਾ ਕਹਿੰਦੇ ਖੁਸ਼ੀ ਵੱਖਰੀ ਚੜੀ ਜਾਂਦਾ। ਅੱਜ ਤੇ ਪੰਜਾਬ ਪੁਲਿਸ ਵਾਲੇ ਵੀ ਤਾੜੀਆਂ ਮਾਰਦੇ ਆ ਵੀ ਮੁੰਡੇ ਸਵਾਦ ਕਰੀ ਜਾਂਦੇ ਆ। ਫੜ ਵੀ 5500 shilu, ਇਹ ਤੇਰੇ ਲਈ ਦਿਆਲਪੁਰ ਸੈਦਪੁਰ ਪਿੰਡ ਵਾਲੇ ਵੀਰਾਂ ਵੱਲੋਂ ਇਹ ਮਾਨ ਸਨਮਾਨ ਆਇਆ ਨੌਜਵਾਨ ਸਾਹਮਣਾ ਜਰਾ। ਅੱਜ 41,000 ਮੇਰੇ ਵੀਰੋ, 41,000 ਦਰਸ਼ਕ ਜਿਹੜਾ ਹੈ Kabaddi365.com ਤੇ।
41 ਦੀ 48।
ਅੱਛਾ, 48 ਕਰਦੇ ਪੰਜਾਬ ਸਿੱਧੂਆ ਐਨ ਕਹਿੰਦੇ 48,000 ਦਰਸ਼ਕ ਨੇ ਵੀਰੋ ਇਸ ਫਾਈਨਲ ਨੂੰ ਜਿਹੜਾ ਲਾਈਵ ਬਾਤ ਕਰ ਰਿਹਾ ਹੈ, ਉਹ ਤੁਸੀਂ ਦੇਖ ਲਓ, ਕੋਈ ਪੰਜ ਬੈਠੇ ਹੋਣੇ, ਕੋਈ ਚਾਰ ਬੈਠੇ ਹੋਣੇ ਆ, ਕੋਈ ਕੰਮ ਤੇ ਜਾਂਦਾ ਹੋਣਾ, ਕੋਈ ਕੰਮ ਤੋਂ ਆਉਂਦਾ ਹੋਣਾ। ਵੱਖੋ ਵੱਖਰੀਆਂ ਕੰਟਰੀਆਂ ਦੀ ਵੱਖੋ ਵੱਖਰੀ ਟਾਈਮਿੰਗ ਹੈ ਮੇਰੇ ਵੀਰੋ। ਇਹ ਕਬੱਡੀ ਹੈ, ਟਾਈਮਿੰਗ ਸਾਨੂੰ ਵੀ ਕਬੱਡੀ ਦੀ ਸੈੱਟ ਕਰਨੀ ਪੈਣੀ ਹੈ। ਬੱਗਿਆਂ ਵਾਲੇ ਦੁੱਲੇ ਦੀ ਕਬੱਡੀ 2000 ਦੀ ਹੈ, ਪਰ ਡਬਲ ਟੱਚ ਦਾ ਇਸ਼ਾਰਾ। ਇਹ 2000 ਸੰਦੀਪ ਸ਼ਰਮਾ, ਕਰਨ ਨਿਊਜ਼ੀਲੈਂਡ ਤੇ ਪ੍ਰੀਤ ਇੰਗਲੈਂਡ ਦੇ ਸਹਿਬੀ ਹੋਣਾ ਵੱਲੋਂ ਬੱਗੇ ਪਿੰਡ ਵਾਲੇ ਦਾ ਦੋ ਕਬੱਡੀਆਂ ਜਿਹੜੀਆਂ 2000 ਦੀਆਂ ਪੈਣਗੀਆਂ। ਆਓ ਕਬੱਡੀ ਖੇਡ ਮੈਦਾਨ ਅੰਦਰ ਤੇ ਬੋਲ ਖੰਨੇ ਵਾਲੇ ਬੱਬੂ ਦੇ।
ਆਹ ਕਹਿੰਦੇ ਬਾਂਟੀ ਨੇ ਕਬੱਡੀ ਪਾ ਲਿਆ, ਹੀਰਾ ਪੈਣਾ ਕਹਿੰਦੇ ਕੁਹਾੜੇ ਦੇ ਲਾਗੇ ਸਾਹਮਣੇ ਕਹਿੰਦੇ ਸਿਫਤ ਕਰਨੀ ਪੈਣੀ ਆ ਆਹ ਜਾਫੀ ਦੀ। ਇਹਦਾ ਤਲਵੰਡੀ ਚੌਧਰੀਆਂ ਪਿੰਡ ਹੈ, ਇਹਦਾ ਕਹਿੰਦੇ ਬਿੱਕੇ ਦਾ ਪਿੰਡ, ਨਾਣੂ ਦਾ ਪਿੰਡ। ਆਹ ਵੇਖੋ ਅਮਨ ਸੁਨਿਆਰਾ ਕਹਿੰਦੇ ਤਲਵੰਡੀ ਚੌਧਰੀ ਵਾਲਾ ਐਨ ਮੁੰਡਾ ਕਹਿੰਦੇ ਕਮਾਲ ਕਰਦਾ ਹੋਇਆ ਕਿ ਕਮਾਲ ਹੋਈ ਜਾਂਦੀ ਹੈ, ਕਮਾਲ ਹੋਈ ਜਾਂਦੀ ਹੈ ਕਿ ਦੁਨੀਆ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ। ਉਹ ਦੁਨੀਆ ਕਬੱਡੀ ਤੇ ਦਿਆਲ ਹੋਈ ਜਾਂਦੀ ਹੈ। ਅਕਾਲਗੜ੍ਹ ਦੀ ਧਰਤੀ ਦਾ ਜੋਤੀ ਕਹਿੰਦੇ ਵਾਧਾ ਕਬੱਡੀ ਪਾਉਣ ਦੇ ਲਈ। ਲੈ ਵੀ ਚਿੱਟੀ ਵਾਲਾ 2000 ਦਿੱਤਾ ਜਾਣਾ ਤੇਰੇ ਜੱਫੇ ਦੇ ਉੱਪਰ, ਪਰ ਸਾਹਮਣੇ ਡਬਲ ਟੱਚ ਹੈ। ਨੰਬਰ ਜਿਹੜਾ ਧਾਵੀ ਨੇ ਕਿਹੜੇ ਜੋੜ ਦਿੱਤਾ। ਦੀਪਕ ਆ ਗਿਆ ਕਾਸ਼ੀਪੁਰ ਦੀ ਧਰਤੀ ਦਾ ਰੇਡ ਪਾਉਣ ਦੇ ਲਈ।
ਦੀਪਕ ਕਾਸ਼ੀਪੁਰੀਆ, ਕਬੱਡੀ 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 ਕਰਦਾ ਹੋਇਆ ਹੈ। ਕਾਸ਼ੀਪੁਰ ਹਰਿਆਣੇ ਦਾ ਗਾਉਂ ਹੈ ਮੇਰੇ ਵੀਰੋ, ਹਰਿਆਣੇ ਦਾ ਗਾਉਂ ਹੈ। ਆਓ ਫਰਿਆਦ ਫਰਿਆਦ ਫਰਿਆਦ, ਐਨ ਬੈਸਟਾਂ ਦੀ ਦੌੜ ਲੱਗੀ ਹੋਈ ਹੈ। 1,01,000 ਜਿੱਤਣ ਦੀ ਦੌੜ ਲੱਗੀ ਹੋਈ ਹੈ। ਐਨ 75,000 ਮੇਰੇ ਵੀਰੋ ਇੱਕ ਟੀਮ ਦੇ ਹਿੱਸੇ ਆ ਜਾਣਾ ਹੈ। ਦੁੱਲੇ ਦੀ ਦੂਜੀ ਕਬੱਡੀ 3000 ਦੀ ਸੰਦੀਪ ਸ਼ਰਨ ਕਰਨ ਪ੍ਰੀਤ ਦੇ ਸਹਿਬੀ ਹੋਣਾ ਵੱਲੋਂ ਮੇਰੇ ਵੀਰੋ ਇਹ ਮਾਨ ਸਨਮਾਨ ਬਖਸ਼ੇ ਜਾ ਰਿਹਾ ਹੈ। ਬੱਗੇ ਪਿੰਡ ਵਾਲਾ ਦੁੱਲਾ ਖੇਡ ਮੈਦਾਨ ਦੇ ਵਿੱਚ ਹਲਕਾ ਹੱਸਦਾ ਹੈ ਤੇ ਨਾਲ ਕਹਿੰਦਾ ਵੀ ਥੋੜਾ ਸੈਂਟਰ ਜਾਣ ਨੂੰ ਕਰ ਲਓ, ਪਰ ਜੱਗਾ ਵੀ ਹੱਸਦਾ ਹੈ। ਇਕੱਠਿਆਂ ਨੇ ਮਿਹਨਤ ਕਰਕੇ ਮੇਰੇ ਵੀਰੋ ਇਹ ਮੁਕਾਮ ਹਾਸਲ ਕੀਤੇ ਹੈ। agampur ਪਿੰਡ ਨੂੰ, ਅਨੰਦਪੁਰ ਸਾਹਿਬ ਦੀ ਧਰਤੀ ਦੇ ਇਸ ਇਲਾਕੇ ਨੂੰ ਸਿੱਧਾ ਮੇਰੇ ਵੀਰੋ Jagga Chitti ਤੇ dulla Bagga, dulla Bagga ਤੇ Jagga Chitti. ਆਨੰਦ ਆਇਆ। ਕਿਸਾਨ ਮਜ਼ਦੂਰ ਏਕਤਾ, ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਹੋਰ ਤਰੱਕੀਆਂ ਦੇਵੇ, ਰੱਬ ਤੁਹਾਡੇ ਹਾਸੇ ਬਰਕਰਾਰ ਰੱਖੇ ਮੇਰੇ ਵੀਰੋ। ਕਹਿੰਦਾ ਖੁਸ਼ੀਆਂ ਬੀਜ ਜਵਾਨਾ ਹਾਸੇ ਉੱਗਣਗੇ, ਬੰਦਿਆ ਮਨ ਮਰਜ਼ੀਆਂ ਨਾ ਕਰ ਬੋਲ ਤਾਂ ਉਹਦੀ ਪੁੱਗਣਗੇ, ਬੰਦਿਆ ਮਨ ਮਰਜ਼ੀਆਂ ਨਾ ਕਰ ਬੋਲ ਤਾਂ ਉਹਦੀ ਪੁੱਗਣਗੇ, ਬੋਲ ਉਸ ਵਾਹਿਗੁਰੂ ਦੇ ਪੁੱਗਦੇ ਨੇ। ਆਓ ਸਾਹਮਣੇ ਇੱਕ ਪਾਸੇ ਨੌਜਵਾਨ ਗੱਭਰੂ ਕਬੱਡੀ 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 ਤੇ ਕੈਂਚੀ ਲੱਗੀ। ਹੁਣ ਗੱਲ ਔਖੀ, ਹੁਣ ਗੱਲ ਕਸੂਤੀ ਮੇਰੇ ਵੀਰੋ। ਤੇ ਨੰਬਰ ਫਰਿਆਦ ਦਾ, ਨੰਬਰ ਸ਼ੱਕਰਪੁਰੀਏ ਦਾ ਮੇਰੇ ਵੀਰੋ।
ਫਰਿਆਦ ਸ਼ਕਰਪੁਰੀਆ ਐਨ ਕੋਈ ਤੋੜ ਨਹੀਂ ਕਹਿੰਦੇ ਫਰਿਆਦ ਦਾ ਮੇਰੇ ਵੀਰੋ। ਇਧਰ shilu ਕਹਿੰਦੇ ਬੱਲੇ ਬੱਲੇ ਕਰਾ ਰਿਹਾ ਹੈ, ਉਧਰ ਫਰਿਆਦ ਵੀ ਐਨ ਕਿਹੜੇ ਗੱਲ ਟਿਕਾਣੇ ਲਾਈ ਤੁਰਿਆ ਹੋਇਆ ਹੈ। ਦੁੱਲੇ ਦੀ ਆਹ ਰੇਡ ਦੇ ਉੱਪਰ ਡਾਕਟਰ ਕੈਨੇਡਾ ਵੱਲੋਂ ਤੇ ਕੇਸ਼ਵ ਰਾਣਾ ਉਹਨਾਂ ਵੱਲੋਂ 1000 ਦੇ ਬੜੇ ਮਾਣ ਕੀਤੇ ਜਾਣਗੇ ਕਹਿੰਦੇ ਆਹ ਰੇਡ ਦੇ ਉੱਪਰ।
ਤੇ 3000 ਰੁਪਇਆ ਮੇਰੇ ਕੋਲੇ ਪੁੱਜਿਆ ਹੋਇਆ ਹੈ।
4 ਹੋ ਗਿਆ।
ਆਹ ਕਬੱਡੀ 4000 ਦੀ ਤੇ ਕਹਿੰਦੇ 1000 ਰੁਪਇਆ ਆਪਾਂ ਬਬਲੂ ਰਾਣੇ ਵੱਲੋਂ ਲਾ ਦਿੰਦੇ ਆ। 5000 ਦੀ ਕਬੱਡੀ ਹੈ। Jagga Chitti ਤੇ dulla Bagga, ਬੱਗਾ ਤੇ ਚਿੱਟੀ ਵਾਲਾ ਫਰਕ ਨਹੀਂ, ਜ਼ਿਲ੍ਹਾ ਜਲੰਧਰ। ਵਾਹ ਵਾਹ ਓ ਗੱਭਰੂਆ, ਉਹ ਨਿਆਰਾ ਆਇਆ, ਉਹ ਕਿੰਨਾ ਕੁ ਆਇਆ, ਉਹ ਪੂਰਾ ਆਇਆ।
ਬਾਹਲਾ ਆਇਆ ਕਹਿੰਦੇ।
ਜਿਉਂਦੇ ਰਹੋ, ਜਿਉਂਦੇ ਰਹੋ। ਇਹ ਭਾਈ ਸਾਹਿਬ thank you, thank you, ਬੜੀ ਮਿਹਰਬਾਨੀ। ਇਹ 3000 ਰੁਪਇਆ ਦੁੱਲੇ ਦਾ ਫੜ ਲਿਓ ਸਾਡੇ ਜੀ।
ਰੁਪਿੰਦਰ ਜੀ, ਸਾਡੇ ਇੱਥੇ ਅਸ਼ੋਕ ਹੈ ਜਲਾਲਾਬਾਦ ਤੋਂ, ਉਹਨਾਂ ਦਾ 11,000 ਰੁਪਈਆ ਜਿਹੜਾ ਕਾਂਗਾ ਵੀਰ, ਕਿਹੜਾ ਪਿੰਡ ਹੈ? ਕਾਂਗਾ ਜਲਾਲਾਬਾਦ ਦਾ ਜਿਹੜਾ ਵੀ ਪਲੇਅਰ ਹੈ ਉਹਦਾ 11,000 ਰੁਪਈਆ ਰੇਡਰ ਦਾ ਵੀ ਤੇ ਸਟੋਪਰ ਦਾ ਵੀ, ਇੱਕ ਇੱਕ ਰੇਡ ਦਾ।
ਕਿਆ 11,000 ਕਿਹਦੇ ਲਈ ਹੈ ਜੀ? ਅੱਛਾ, ਇੱਕ ਜੱਫੇ ਦਾ gurwinder ghanga ਦੇ ਲਈ ਹੈ। ਪਲੀਜ਼ ਇਹ ਕਨਫਰਮ ਕਰ ਦਿਓ।
ਬਿਲਕੁਲ ਜੀ ਬਿਲਕੁਲ।
Thank you ਜੀ। ਕਿਹਨਾਂ ਵੱਲੋਂ ਹੈ?
ਅਸ਼ੋਕ ਜੀ ਬੈਠੇ ਇੱਥੇ ਹੈਗੇ ਤੇ।
ਅਸ਼ੋਕ ਜੀ ਵੱਲੋਂ 11,000 ਹੈ। ਲੈ ਵੀ ਘਾਂਗੇ ਵਾਲਿਆ, ਸੈੱਟ ਦੇ ਵਿੱਚ ਲੱਗਣਾ ਪੈਣਾ ਹੈ। ਪਰ ਕਾਸ਼ੀ ਪ੍ਰਿਆ ਫਰਿਆਦ, ਆਓ ਸਾਹਮਣੇ ਸੁਨਿਆਰਾ ਤੇ ਬੂਟਾ ਮੱਖਣ। ਏ ਆਓ ਗਿੱਟਿਆਂ ਤੋਂ ਉੱਪਰ ਲੱਕ, ਪੱਟ ਪੱਟ ਤੋਂ ਲੱਕ ਤੇ ਚੜਦਾ ਜੀ, ਗਿੱਟਿਆਂ ਤੋਂ ਫਿਰ ਪੱਟ ਪੱਟ ਤੋਂ ਲੱਕ ਤੇ ਚੜਦਾ ਜੀ, ਗਿੱਟਿਆਂ ਤੋਂ ਫਿਰ ਪੱਟ ਪੱਟ ਤੋਂ ਲੱਕ ਤੇ ਚੜਦਾ ਜੀ। ਇਹ ਹੈ ਫਰਿਆਦ ਮੇਰੇ ਵੀਰੋ। ਇਹ ਕੌਣ ਹੈ ਅਨੰਦਪੁਰ ਸਾਹਿਬ ਵਾਲਿਓ? ਉਹ ਸੁਣਿਆ ਨਹੀਂ? ਉਹ ਇੱਕ ਵਾਰੀ ਹੋਰ ਦੱਸਿਓ। ਜਿਉਂਦੇ ਰਹੋ, ਜਿਉਂਦੇ ਰਹੋ, ਜਵਾਨੀਆਂ ਮਾਣੋ, ਹੱਸਦੇ ਵਸਦੇ ਰਹੋ, ਹੱਸਦੇ ਵਸਦੇ ਰਹੋ। ਦੁੱਲਾ shilu, ਜੇ ਬੈਸਟ ਬਣਨਾ, ਜੇ ਦੁਨੀਆ ਦੇ ਵਿੱਚ ਨਾਮ ਕਰਨਾ ਤੇ ਆਓ ਸਾਹਮਣੇ, ਐ ਨਾ ਹੋਣਾ, ਐ ਨਾ ਹੋਣਾ। ਉਹ ਜੱਫਾ ਕਿਹਨੇ ਲਾਇਆ? ਉਹ ਕਿੱਥੋਂ ਆਇਆ? ਉਹ ਭਾਵੀ ਬਾਤ, ਤੁਸੀਂ ਤਾਂ ਸਾਰਾ ਕੁਝ ਹੀ ਸਿੱਖ ਗਏ। ਕਿਆ ਬਾਤ ਹੈ, ਜਿਉਂਦੇ ਵਸਦੇ ਰਹੋ। ਇਹ ਕਬੱਡੀ ਦਾ ਲੁਤਫ ਹੈ ਮੇਰੇ ਵੀਰੋ, ਇਹ ਕਬੱਡੀ ਦਾ ਆਨੰਦ ਹੈ। ਇਹ ਆਨੰਦ ਪੂਰੀ ਦੁਨੀਆ ਦੇ ਵਿੱਚ ਮਾਣਿਆ ਜਾ ਰਿਹਾ ਹੈ। ਇਹ ਇਕੱਲੇ agampur ਦੇ ਵਿੱਚ ਨਹੀਂ, ਇਹ ਪੂਰੀ ਦੁਨੀਆ ਦੇ ਵਿੱਚ ਲਾਈਵ ਜਰੀਏ ਆਨੰਦ ਮਾਣਿਆ ਜਾ ਰਿਹਾ ਹੈ। ਕੋਈ ਟਰੱਕਾਂ ਤੇ ਸਾਡੇ ਵੀਰ ਬੈਠੇ ਹੋਣਗੇ, ਕਹਿੰਦੇ ਹੋਣਗੇ ਵੀ ਸਵਾਦ ਹੀ ਆ ਜਾਂਦਾ ਏ। ਇਹ ਆਓ ਵਾਹ ਗੱਭਰੂ ਹੈ, ਨਹੀਂ ਹੋ ਰਹੀ ਹੈ। 19 ਜਨਵਰੀ ਕਹਿੰਦੇ ਮੰਡੀ ਨਿਹਾਲ ਸਿੰਘ ਵਾਲੇ ਦੇ ਕਬੱਡੀ ਕੱਪ ਦੀ ਹੋਣੀ ਹੈ। ਸ਼ੱਬਾ ਥਿਆੜਾ, ਜੂਨੀਅਰ ਥਿਆੜਾ, ਹਰਮਨ ਥਿਆੜਾ ਔਰ ਮਨਜੀਤ ਧਾਮੀ ਤੇ ਸਵਰਨਾ ਰੌਕੇ ਆਪਣੇ ਸਾਰੇ ਸਾਥੀਆਂ ਦੇ ਨਾਲ ਸੱਦਾ ਦੇ ਰਹੇ ਹੈ। ਅਕਾਲਗੜ੍ਹ ਵਾਲਾ ਜੋਤੀ ਕਬੱਡੀ ਪਾ ਰਿਹਾ ਹੈ।
ਰੁਪਿੰਦਰ ਜਲਾਲ ਦਾ ਫਾਰਮ ਟਰੈਕ ਟਰੈਕਟਰ ਨਾਲ ਕਹਿੰਦੇ ਵੱਡਾ ਸਨਮਾਨ ਜਿਹੜੇ ਕੱਪ ਦੇ ਉੱਪਰ ਕੀਤਾ ਜਾਵੇਗਾ। 19 ਜਨਵਰੀ ਮੰਡੀ ਨਿਹਾਲ ਸਿੰਘ ਵਾਲੇ ਦੇ ਵੱਡੇ ਮੇਲੇ ਦੀ ਹੋਵੇਗੀ, ਟਰੈਕਟਰ ਨਾਲ ਵੱਡਾ ਮਾਣ ਹੋਵੇਗਾ। ਪਰ ਕਹਿੰਦੇ ਫਰਿਆਦ ਓ ਕਾਸ਼ੀਪੁਰੀਆ ਦੀਪਕ ਨੰਬਰ ਦਾ ਵਾਅਦਾ ਕਰਦਾ ਹੋਇਆ ਹੈ। ਦੋਲੇ ਦੀ ਰੇਡ ਦੇ ਉੱਪਰ ਵੀ ਪਿਆਰ ਨਾਲ ਦੱਸੋ ਕਿਹਦੇ ਵੱਲੋਂ ਬਾਈ? ਖੰਡੋ, ਮੋਨੂ ਰਾਣਾ, ਜੱਸਾ ਬੈਂਸ ਤੇ ਪੁਸ਼ਪਿੰਦਰ ਰਾਣਾ, ਇਹਨਾਂ ਵੱਲੋਂ 2000 ਹੋਵੇਗਾ ਦੋਲੇ ਦੀ ਰੇਡ ਦੇ ਉੱਪਰ।
ਬੱਬੂ ਦੀਪਕ ਰੇਡ ਪਾ ਕੇ ਆਇਆ ਹੈ।
ਸਹੀ ਹੈ।
ਮੰਨੇ ਨੇ ਕਿਹਾ ਵੀ ਇੱਕ ਹੋਰ ਪਾ ਦੇ, ਫਿਰ ਨਜ਼ਾਰਾ ਆ ਜਾਊਗਾ। ਤੂੰ ਪਾ ਸਕਦਾ ਹੈ, ਕਿਉਂਕਿ ਮੇਰਾ ਖਿਆਲ ਹੈ ਤੀਜੀ ਬੰਦ ਹੈ। ਮਸਲਾ ਮੋਟਰਸਾਈਕਲ ਦਾ ਹੈ। ਚਲੋ ਦੀਪਕ, ਦੀਪਕ ਕੱਲ ਦਾ ਬੈਸਟ ਜੁਆਇੰਟ ਰਿਹਾ ਮੰਨੇ ਪਾਲਣਾ ਵਾਲੇ ਦੇ ਨਾਲ ਖੱਖ ਦੇ ਕਬੱਡੀ ਕੱਪ ਤੇ ਦਸ਼ਮੇਸ਼ ਕਬੱਡੀ ਕਲੱਬ ਟੀਪੂ ਕੀ ਨੇ ਵੱਡਾ ਮੇਲਾ ਕਰਵਾਇਆ ਬੀਤੇ ਖੱਖ ਦੇ ਪਿੰਡ ਦੇ ਵਿੱਚ ਮੇਰੇ ਵੀਰੋ। ਆਓ ਸਾਹਮਣੇ ਸੇਵਾ ਸਿੰਘ ਰਾਣੇ ਦੀ ਟੀਮ ਦੇ ਚਾਰ ਨੇ। ਸਟਾਰ ਆਟੋਮੋਟਿਵ ਦਾ ਵੱਡਾ ਨਾਮ, 11,000 ਮਿਲੂ ਜੇ ਜੱਫਾ ਲੱਗੂਗਾ ਅਸ਼ੋਕ ਜੀ ਵੱਲੋਂ। gurwinder ਘਾਂਗੇ ਵਾਲਾ ਚੱਲਣ ਸਿੰਘ ਪੋਤਾ ਕਰਦਾ ਕਮਾਲ, ਆਓ ਭਰਦਾ ਬੱਲਾ ਕੋਲਡ ਵਾਲੇ ਫੌਜੀ ਵਾਂਗੂ।
ਬੱਲੇ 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 ਬੱਲੇ।
ਬੱਲੇ ਬੱਲੇ, ਸਵਾਦ ਵੱਖਰਾ, ਆਨੰਦ ਨਿਆਰਾ। ਉਹ ਕੀ ਕਹਿਣੇ ਆ ਫਿਰ?
ਆ ਗਿਆ ਜੀ, ਐਂਡ ਹੋ ਗਿਆ, ਐਂਡ ਹੋ ਗਿਆ, ਐਂਡ ਹੋ ਗਿਆ, ਸਿਰਾ ਹੋ ਗਿਆ।
ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ।
ਝੜ ਗਈ ਸਰੀਰਾਂ ਵਾਲੀ ਕੰਡ ਮਿੱਤਰੋ।
ਮੈਚ ਸਮਾਪਤ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਅਨੰਦਪੁਰ ਸਾਹਿਬ ਦੀ ਧਰਤੀ ਨੂੰ ਇੱਕ ਵਾਰ ਫੇਰ ਸਿਰ ਝੁਕਦਾ ਹੈ। ਲੱਖ ਵਾਰ ਮੇਰੇ ਵੀਰੋ ਪ੍ਰਣਾਮ ਹੈ ਅਨੰਦਪੁਰ ਸਾਹਿਬ ਦੀ ਨੰਦਾ ਦੀ ਪੁਰੀ ਨੂੰ, ਸਰਹੰਦ ਦੀ ਧਰਤੀ ਨੂੰ, ਫਤਿਹਗੜ੍ਹ ਸਾਹਿਬ ਦੀ ਧਰਤੀ ਨੂੰ। ਪਰਸੋਂ ਸਰਹੰਦ ਫਤਿਹਗੜ੍ਹ ਸਾਹਿਬ ਸਭਾ ਤੇ ਮਿਲਾਂਗੇ ਮੇਰੇ ਵੀਰੋ। ਆਓ ਚੱਲਦਾ ਹੋਇਆ ਮੈਚ ਸਮਾਪਤ।
ਵੱਡਾ ਧੰਨਵਾਦ ਹੈ ਭੋਲੇ ਵਾਲੀਏ ਬਿੱਟੂ ਵੀਰ ਦਾ, ਖਾਸ ਤੌਰ ਤੇ ਕਹਿੰਦੇ ਧੰਨਵਾਦ ਹੈ ਸਾਡੇ ਵੱਡੇ ਬਾਈ ਦਾ।
ਦੋਸਤੋ, ਮੈਚ ਤੁਸੀਂ ਦੇਖ ਹੀ ਲਿਆ। ਇਸ ਮੈਚ ਦੇ ਵਿੱਚੋਂ sarhala ranuan ਦੀ ਟੀਮ ਜਿਹੜੀ ਆ ਉਹ ਜਿੱਤ ਰਹੀ ਹੈ। Sarhala Ranuan ਦੇ ਜਿਹੜੇ ਪੁਆਇੰਟ ਰਹੇ ਨੇ ਉਹ ਰਹੇ ਨੇ ਜੀ 32 ਪੁਆਇੰਟ ਔਰ bholewal ਦੀ ਟੀਮ ਜਿਹੜੀ ਆ ਉਹ 22.5 ਪੁਆਇੰਟ ਲੈ ਕੇ ਇਸ ਮੈਚ ਨੂੰ ਲੂਜ਼ ਕਰ ਗਈ ਹੈ। ਤੁਹਾਨੂੰ ਦੱਸੀਏ ਕਿ ਬੈਸਟ ਰਹਿਣ ਵਾਲੇ ਜਿਹੜੇ ਰੇਡਰ ਨੇ ਉਹ ਰਹੇ ਨੇ ਜੀ ਦੀਪਕ haryana ਔਰ ਦੂਸਰੇ ਪਾਸੇ ਜਿਹੜੇ ਸਟਾਪਰ ਰਹੇ ਨੇ ਉਹ ਦੋ ਸਟਾਪਰ ਬੈਸਟ ਰਹੇ ਨੇ, ਜਿਹਦੇ ਵਿੱਚ ਇੱਕ ਤਾਂ ਨੇ faryad ali ਔਰ ਉਹਨਾਂ ਦੇ ਨਾਲ ਜਿਹੜਾ Aman Sunyara ਵੀ ਬੈਸਟ ਰਹੇ ਨੇ ਐਸ ਇਨ ਸਟਾਪਰ। ਤੁਹਾਨੂੰ ਮੈਚ ਕਿਹੋ ਜਿਹਾ ਲੱਗਿਆ ਜਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ। ਉਹਨਾਂ ਖਿਡਾਰੀਆਂ ਦਾ ਨਾਮ ਜਰੂਰ ਲਿਖਿਆ ਕਰੋ ਜਿਨ੍ਹਾਂ ਦਾ ਪ੍ਰਦਰਸ਼ਨ ਤੁਹਾਨੂੰ ਵਧੀਆ ਲੱਗਦਾ ਹੈ। ਹੁਣ ਜਾਂਦੇ ਜਾਂਦੇ ਅਗਰ ਭੁੱਲੇ ਹੋਏ ਹੋ ਤਾਂ ਲਾਈਕ ਵਾਲੇ ਬਟਨ ਨੂੰ ਕਲਿੱਕ ਕਰਨਾ ਨਹੀਂ ਭੁੱਲਣਾ। ਸਬਸਕ੍ਰਾਈਬ ਕਰ ਸਕਦੇ ਹੋ ਅਗਰ ਬਿਨਾਂ ਸਬਸਕ੍ਰਾਈਬ ਕੀਤੇ ਇਸ ਮੈਚ ਨੂੰ ਦੇਖ ਰਹੇ ਹੋ। ਧੰਨਵਾਦ।